ਪਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਥਾਣੇ ਦੇ ਬਾਹਰ ਸੰਤਰੀ ਖੜੇ ਹੁੰਦੇ ਆ, ਹੋਮਗਾਰਡ ਖੜੇ ਹੁੰਦੇ ਆ, ਉਹ SHO ਨਾਲ ਗੱਲ ਨਹੀਂ ਕਰਦੇ, ਸਾਹਿਬ ਜੀ ਕਹਿ ਕੇ ਕੰਮ ਦੇ ਕੰਮ ਤੇ ਗੱਲ ਕਰਦੇ ਆ। ਪਰ ਉਹ ਬੀਬੀ ਕਹਿੰਦੇ SHO ਦੀ ਬਦਲੀ ਤੱਕ ਕਰਾ ਦਿੰਦੀ ਸੀ। ਉਹ ਬੀਬੀ ਕਹਿੰਦੇ ਰੇਂਜ ਤੱਕ ਚੇਂਜ ਕਰਵਾ ਦਿੰਦੀ ਸੀ, ਜੇਕਰ ਬਠਿੰਡਾ ਲੱਗਦੀ ਤਾਂ ਫਿਰੋਜ਼ਪੁਰ ਕਰਾ ਦਿੰਦੀ ਸੀ। ਉਹ ਬੀਬੀ ਜਿਵੇਂ ਕਹਿ ਲਓ ਨਾ, ਗਾਣਾ ਸੀ ਇੱਕ, ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ, ਉਹ ਬੀਬੀ ਕਿਸੇ ਨਾ ਕਿਸੇ ਕਿੱਲੇ ਦੇ ਜ਼ੋਰ ਤੇ ਤਿੰਗ ਰਹੀ ਸੀ। ਉਹਨਾਂ ਦੇ ਕੋਰਟ ਦੇ ਵਿੱਚ ਜਿਹੜੇ ਪੇਸ਼ ਹੋਈ ਆ ਬੀਬੀ, ਉਹਦੇ ਵਿੱਚ ਇੱਕ ਮਸਲਾ ਵੇਖੋ ਤੁਸੀਂ, ਉਹਦੇ ਵਿੱਚ ਬੀਬੀ ਗੱਲ ਐਂ ਕਰਕੇ ਖੜਦੀ ਜਿਵੇਂ ਅੱਜ ਵੀ ਅਫਸਰ ਗੱਲ ਕਰੀ ਜਾਂਦਾ ਹੁੰਦਾ। ਤੇ ਜਿਹੜੇ ਪੁਲਿਸ ਵਾਲੇ ਆ, ਉਹ ਹੁਕਮ ਮੰਨੀ ਜਾਂਦੇ ਉਹਦਾ। ਪਾਣੀ ਮੰਗਦੀ ਤਾਂ ਬਿਸਲੇਰੀ ਦਾ ਪਾਣੀ ਪਿਆਉਂਦੇ ਆ। ਆਪਣੇ ਸਾਹਮਣੇ ਆ, ਜਿਹੜਾ ਧਰਨੇ ਲਾਉਂਦੇ ਉਹਨਾਂ ਦੇ ਚੱਡੇ ਤੱਕ ਪਾੜ ਦਿੰਦੇ ਆ। ਤੇ ਉਹ ਬੀਬੀ ਟਸ ਤੋਂ ਮਸ ਨਹੀਂ ਹੋਈ, ਉਹਨੂੰ ਪੁੱਛ ਗਿੱਛ ਕੀ ਕਹਿੰਦੇ ਆ, ਕੋਈ ਕੱਖ ਨਹੀਂ ਹੋਇਆ।
ਨਹੀਂ, ਭਗਵੰਤ ਮਾਨ ਸਾਹਿਬ ਤਾਂ ਇਹ ਕਹਿੰਦੇ ਉਹਦੀ ਕੋਠੀ ਤੇ ਵੀ ਪੀਲਾ ਪੰਜਾ। ਮਿੱਤਰੋ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਅੱਜ ਨਸ਼ੇ ਦਾ। ਨਸ਼ੇ ਦੇ ਨਾਲ ਬਹੁਤ ਸਾਰੇ ਘਰਾਂ ਦਾ ਉਜਾੜਾ ਹੋਇਆ ਤੇ ਕਈ ਜਿਹੜੀਆਂ ਮਾਵਾਂ ਸੀ, ਉਹਨਾਂ ਨੇ ਆਪਣੇ ਪੁੱਤਰ ਗਵਾ ਲਏ ਤੇ ਪੰਜਾਬ ਸਰਕਾਰ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ। ਤੇ ਸਾਡੇ ਨਾਲ ਨੇ ਵਿਸ਼ਵਦੀਪ ਫਾਜ਼ਿਲਕਾ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਸ਼ਵਦੀਪ ਜੀ, ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਥਾਰ ਵਾਲੀ ਜਿਹੜੀ ਪੁਲਿਸ ਵਾਲੀ ਸੀ ਮਹਿਲਾ ਕਾਂਸਟੇਬਲ, ਉਹਨੂੰ ਬਠਿੰਡੇ ਤੋਂ ਫੜਿਆ ਤੇ ਬਹੁਤ ਸਾਰੇ ਹੋਰ ਵੀ ਪੰਜਾਬ ਸਰਕਾਰ ਨਸ਼ੇ ਤੇ ਨਕੇਲ ਕੱਸਦੀ ਪਈ ਆ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਜਿਹੜੇ ਤੁਹਾਡੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੀ ਤੁਸੀਂ ਗੱਲ ਕਹੀ ਆ ਜੀ ਨਸ਼ਿਆਂ ਦੇ ਵਿਰੁੱਧ ਆ, ਉਹ ਇਹ ਗੱਲ ਦਾ ਮਤਲਬ ਇਹ ਆ ਵੀ ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ। ਜੀ। ਉਹ ਕੋਈ ਕਮਲੀ ਬੁੜ੍ਹੀ ਸੀ, ਉੱਚੀ ਉੱਚੀ ਰੋਈ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਤੇ ਜਿਵੇਂ ਉਹ ਕਹਿੰਦੇ ਵੀ ਰੋਈ ਗਈ, ਸਾਰਾ ਪਿੰਡ ਆ ਕੇ ਰੋਈ ਗਿਆ ਉਹਦੇ ਮਗਰ ਲੱਗ ਕੇ। ਹੁਣ ਉਹ ਵੀ ਸਾਰਾ ਰਹਿੰਦਾ ਬਿਮਾਰ ਸੀਗਾ ਕੋਈ ਉਹਨਾਂ ਦਾ ਬਜ਼ੁਰਗ, ਉਹ ਨਾ ਤਾਂ ਮੂੰਹ ਵੇਖਣ ਗਏ ਨਾ ਕੁਛ। ਉਹ ਤਾਂ ਜਦੋਂ ਵਿਚਾਰਾ ਆਪ ਉੱਠ ਕੇ ਕਿਵੇਂ ਨਾ ਕਿਵੇਂ ਕਰਕੇ ਪਾਣੀ ਪੀਣ ਆਇਆ ਤੇ ਉਹਨੂੰ ਪੁੱਛਿਆ ਵੀ ਰੋਈ ਕਾਹਤੋਂ ਜਾਂਦੀ ਆ? ਕਹਿੰਦੀ ਮੇਰਾ ਤਾਂ ਦਿਲ ਜਿਹਾ ਕੀਤਾ। ਉਹ ਕਹਿੰਦਾ ਤੇਰੀ ਗੱਲ ਤੋਂ ਆ, ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ। ਜਿਹੜੀ ਤੁਸੀਂ ਚਿੱਟੇ ਦੀ ਗੱਲ ਕਰੀ ਜਾਂਦੇ ਆ, ਉਹਦਾ ਵੀ ਰੋਈ ਤਾਂ ਬਹੁਤ ਜਾਂਦੇ ਆ। ਉਹਦਾ ਵੀ ਜਿਹੜਾ ਕਹਿ ਲਓ ਮਸਲਾ ਬਹੁਤ ਜ਼ਿਆਦਾ ਛਿੜਿਆ ਪਿਆ। ਇੰਨਾ ਕੁ ਮਸਲਾ ਛਿੜਿਆ ਪਿਆ, ਛੱਡ ਗੱਲਾਂ ਦਿਓ। ਪਰ ਨਸ਼ੇ ਤੇ ਹਾਲੇ ਤੱਕ ਵੀ ਹੋਇਆ ਕੱਖ ਵੀ ਨਹੀਂ। 1% ਦਾ ਵੀ ਕੱਖ ਨਹੀਂ ਹੋਇਆ। ਭਗਵੰਤ ਮਾਨ, ਜੋ ਕਿ ਕਮੇਡੀ ਦਾ ਮਾਨ ਆ, ਉਹ ਕਮੇਡੀ ਬਹੁਤ ਵਧੀਆ ਕਰ ਲੈਂਦਾ, ਉਹ ਗੱਲਾਂ ਦਾ ਕੜਾਹ ਬਣਾ ਲੈਂਦਾ, ਪਰ ਨਸ਼ਿਆਂ ਦੇ ਵਿਰੁੱਧ ਜੰਗ ਨਹੀਂ ਪਾ ਸਕਦਾ। ਇਹ ਗੱਲ ਯਾਦ ਰੱਖ ਲਓ। ਨਾ ਉਹ ਨਸ਼ਿਆਂ ਦੇ ਵਿਰੁੱਧ ਅੱਜ ਖੜ ਸਕਦਾ, ਨਾ ਉਹ ਨਸ਼ਿਆਂ ਦੇ ਵਿਰੁੱਧ ਕੱਲ੍ਹ ਖੜ ਸਕਦਾ। ਉਹ ਸਿਰਫ ਤੇ ਸਿਰਫ ਕਮੇਡੀ ਨਾਲ ਖੜ ਸਕਦਾ, ਕਮੇਡੀ ਦੀਆਂ ਗੱਲਾਂ ਕਰ ਸਕਦਾ, ਐਦੂੰ ਉੱਤੇ ਉਹ ਕੁਛ ਨਹੀਂ ਕਰ ਸਕਦਾ। ਤੇ ਜਿਹੜੀ ਤੁਸੀਂ ਕਹਿੰਦੇ ਆ ਬੀਬੀ ਫੜੀ ਗਈ ਆ, ਉਹ ਬੀਬੀ ਇੱਕ ਜੁਮਲਾ ਜਿਹਾ ਬਣ ਗਈ ਆ, ਇੱਕ ਗਾਣਾ ਜਿਹਾ ਬਣ ਗਈ ਆ।
ਗਵੱਈਆਂ ਵਾਸਤੇ ਗਾਣਾ ਬਣ ਗਿਆ, ਪੱਤਰਕਾਰਾਂ ਵਾਸਤੇ ਮੁੱਦਾ ਬਣ ਗਿਆ, ਪੰਜਾਬ ਦੇ ਲੋਕਾਂ ਵਾਸਤੇ ਇੱਕ ਹਊਆ ਬਣ ਗਿਆ ਵੀ ਇੱਕ ਤਾਂ ਪੁਲਿਸ ਫੜ ਲਈ ਆ। ਪਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਥਾਣੇ ਦੇ ਬਾਹਰ ਸੰਤਰੀ ਖੜੇ ਹੁੰਦੇ ਆ, ਹੋਮਗਾਰਡ ਖੜੇ ਹੁੰਦੇ ਆ, ਉਹ ਐਸਐਚਓ ਨਾਲ ਗੱਲ ਨਹੀਂ ਕਰਦੇ, ਸਾਹਿਬ ਜੀ ਕਹਿ ਕੇ ਕੰਮ ਦੇ ਕੰਮ ਤੇ ਗੱਲ ਕਰਦੇ ਆ। ਪਰ ਉਹ ਬੀਬੀ ਕਹਿੰਦੇ ਐਸਐਚਓ ਦੀ ਬਦਲੀ ਤੱਕ ਕਰਾ ਦਿੰਦੀ ਸੀ।
ਜੀ।
ਇਹ ਸੁਣਿਆ ਮੈਂ, ਮੀਡੀਆ ਦੇ ਵਿੱਚ ਖਬਰਾਂ ਹੋ ਰਹੀਆਂ, ਕਹਿੰਦੇ ਉਹਨਾਂ ਦੀ ਬਦਲੀ ਤੱਕ ਕਰਵਾ ਦਿੰਦੀ ਸੀ। ਉਹ ਬੀਬੀ ਕਹਿੰਦੇ ਰੇਂਜ ਤੱਕ ਚੇਂਜ ਕਰਵਾ ਦਿੰਦੀ ਸੀ, ਜੇਕਰ ਬਠਿੰਡਾ ਲੱਗਦੀ ਤਾਂ ਫਿਰੋਜ਼ਪੁਰ ਕਰਾ ਦਿੰਦੀ ਸੀ। ਉਹ ਬੀਬੀ ਜਿਵੇਂ ਕਹਿ ਲਓ ਨਾ, ਗਾਣਾ ਸੀ ਇੱਕ ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ, ਉਹ ਬੀਬੀ ਕਿਸੇ ਨਾ ਕਿਸੇ ਕਿੱਲੇ ਦੇ ਜ਼ੋਰ ਤੇ ਤਿੰਗ ਰਹੀ ਸੀ। ਉਹਨਾਂ ਦੇ ਕੋਰਟ ਦੇ ਵਿੱਚ ਜਿਹੜੇ ਪੇਸ਼ ਹੋਈ ਹੈ ਬੀਬੀ, ਉਹਦੇ ਵਿੱਚ ਇੱਕ ਮਸਲਾ ਵੇਖੋ ਤੁਸੀਂ, ਉਹਦੇ ਵਿੱਚ ਬੀਬੀ ਗੱਲ ਐਂ ਕਰਕੇ ਖੜਦੀ ਜਿਵੇਂ ਅੱਜ ਵੀ ਅਫਸਰ ਗੱਲ ਕਰੀ ਜਾਂਦਾ ਹੁੰਦਾ, ਤੇ ਜਿਹੜੇ ਪੁਲਿਸ ਵਾਲੇ ਆ ਉਹ ਹੁਕਮ ਮੰਨੀ ਜਾਂਦੇ ਉਹਦਾ। ਪਾਣੀ ਮੰਗਦੀ ਤਾਂ ਬਿਸਲੇਰੀ ਦਾ ਪਾਣੀ ਪਿਆਉਂਦੇ ਆ। ਇੱਥੇ ਕੋਰਟਾਂ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ ਜਿਨ੍ਹਾਂ ਨੂੰ ਬਹਿਣ ਵਾਸਤੇ ਕੁਰਸੀ ਨਹੀਂ ਮਿਲਦੀ। ਮੇਰੇ ਕੋਰਟਾਂ ਦੇ ਵਿੱਚ ਖੁਦ ਕੇਸ ਚੱਲਦੇ ਆ, ਮੈਨੂੰ ਇਹਨਾਂ ਗੱਲਾਂ ਦਾ ਪਤਾ। ਇਹਨਾਂ ਨੇ ਜਿਹੜੀਆਂ ਕਹਿ ਲਓ ਸਾਡੇ ਵਰਗਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਉਹਨਾਂ ਦੀਆਂ ਰਿਮਾਂਡਾਂ ਲੈਂਦੇ ਆ, ਕੁੱਟਦੇ ਮਾਰਦੇ ਆ। ਸਾਡੇ ਵਰਗਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਉਹਨਾਂ ਦੀਆਂ ਰਿਮਾਂਡਾਂ ਲੈਂਦੇ ਆ, ਕੁੱਟਦੇ ਮਾਰਦੇ ਆ। ਆਪਣੇ ਸਾਹਮਣੇ ਆ, ਜਿਹੜਾ ਧਰਨੇ ਲਾਉਂਦੇ ਉਹਨਾਂ ਦੇ ਚੱਡੇ ਤੱਕ ਪਾੜ ਦਿੰਦੇ ਆ। ਤੇ ਉਹ ਬੀਬੀ ਟਸ ਤੋਂ ਮਸ ਨਹੀਂ ਹੋਈ। ਉਹਨੂੰ ਪੁੱਛ ਗਿੱਛ ਕੀ ਕਹਿੰਦੇ ਆ, ਕੋਈ ਕੱਖ ਨਹੀਂ ਹੋਇਆ।
ਨਹੀਂ, ਭਗਵੰਤ ਮਾਨ ਸਾਹਿਬ ਤਾਂ ਇਹ ਕਹਿੰਦੇ ਉਹਦੀ ਕੋਠੀ ਤੇ ਵੀ ਪੀਲਾ ਪੰਜਾ।
ਕੋਠੀ ਦਾ ਉਹਦਾ ਪੀਲਾ ਪੰਜਾ ਟੁੱਟਿਆ ਪਿਆ, ਐਵੇਂ ਗੱਲਾਂ ਕਰਦਾ। ਉਹਦੀ ਕਿਹੜੀ ਕੋਠੀ ਤੇ ਪੀਲਾ ਪੰਜਾ ਚੱਲਣਾ? ਐਵੇਂ ਗੱਲਾਂ ਮਾਰਦਾ ਕਿ ਕੋਠੀ ਤੇ ਪੀਲਾ ਪੰਜਾ ਚੱਲੂਗਾ। ਪੀਲੇ ਪੰਜੇ ਨੂੰ ਮੋਚ ਆਈ ਆ, ਪੀਲੇ ਪੰਜੇ ਦੀ ਉਂਗਲ ਟੁੱਟ ਗਈ, ਕੀ ਉਹਦਾ ਤੇਲ ਮੁੱਕ ਗਿਆ? ਹਲੇ ਤੱਕ ਪਹੁੰਚਿਆ ਨਹੀਂ। ਤੁਸੀਂ ਬੜੇ ਜਿਵੇਂ ਕਹਿੰਦੇ ਹੁੰਦੇ ਨਾ ਜਿਹੜੇ ਬੇਬਾਕ ਪੱਤਰਕਾਰ ਹੋ ਭਰਾ ਜੀ, ਤਾਂ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਅਕਸਰ ਕਈ ਚੈਨਲਾਂ ਦੀਆਂ ਵੀਡੀਓ ਵੇਖਦੇ ਆ, ਤਾਂ ਉਹਦੇ ਵਿੱਚ ਕੀ ਸਿਸਟਮ ਸੀ ਕਿ ਜਿਹੜਾ ਪੀਲਾ ਪੰਜਾ, ਪੀਲਾ ਪੰਜਾ ਪਹਿਲਾਂ ਪਹੁੰਚਦਾ ਤੇ ਪੱਤਰਕਾਰ ਬਾਅਦ ਚ ਪਹੁੰਚਦੇ ਸੀ। ਹੁਣ ਪਹਿਲੀ ਵਾਰ ਵੇਖਿਆ ਕਿ ਪੱਤਰਕਾਰ ਕੈਮਰੇ ਪਹਿਲਾਂ ਪਹੁੰਚ ਗਏ ਹੋਣ ਤੇ ਪੀਲਾ ਪੰਜਾ ਹਾਲੇ ਤੱਕ ਪਹੁੰਚਿਆ ਨਾ ਹੋਵੇ। ਇੱਕੋ ਗੱਲ ਆ, ਅਖੇ ਮੇਰੀ ਜਿਵੇਂ ਕਹਿੰਦੇ ਹੁੰਦੇ ਨਾ ਵੀ ਤਗੜਿਆਂ ਦੇ ਅੱਗੋਂ ਡਰਦਾ ਭਗਵੰਤ ਮਾਨ। ਜਿਹੜੀ ਬੀਬੀ ਆ, ਉਹਦੀ ਇੱਕ ਹਊਆ ਚਲਾਤਾ ਮੀਡੀਆ ਦੇ ਵਿੱਚ, ਇਹਦਾ ਘਰ ਢਵਾਓ, ਘਰ ਢਵਾਓ। ਮੈਂ ਆਹਨਾ ਉਹਦਾ ਘਰ ਨਹੀਂ ਢਹਿਣਾ ਚਾਹੀਦਾ।
ਕਿਉਂ ਨਹੀਂ ਢਹਿਣਾ ਚਾਹੀਦਾ?
ਨਹੀਂ ਢਹਿਣਾ ਚਾਹੀਦਾ, ਦੱਸਦਾ। ਉਹਦਾ ਘਰ ਢਵਾਇਆ ਕੋਈ ਮੁੱਦਾ ਨਹੀਂਗਾ। ਉਹਦਾ ਜਿਹੜੀਆਂ ਕਾਰਾਂ ਜ਼ਬਤ ਕਰਾਉਣੀਆਂ ਮੁੱਦਾ ਨਹੀਂਗਾ। ਮਸਲਾ ਇਸ ਗੱਲ ਦਾ ਕਿ ਉਹ ਬੀਬੀ ਨੂੰ ਪੁੱਛੋ ਕਿਹੜੇ ਅਫਸਰ ਦੀ ਸ਼ਹਿ ਸੀ ਤੈਨੂੰ, ਕਿਹੜੇ ਅਫਸਰ ਦੀ ਸ਼ਹਿ ਸੀ? ਉਸ ਅਫਸਰ ਨੂੰ ਸਾਹਮਣੇ ਕਰਦੇ, ਉਹਦੀ ਪੁੱਛਗਿੱਛ ਕਿਸੇ ਕਮਰੇ ਦੇ ਵਿੱਚ ਨਹੀਂ, ਮੀਡੀਆ ਦੇ ਸਾਹਮਣੇ ਕਰਦੇ। ਪਤਾ ਲੱਗਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਜਿਹੜੀ ਬੀਬੀ ਨੂੰ ਕੋਰਟ ਦੇ ਵਿੱਚ ਜਿੱਥੇ ਜੱਜ ਦੇ ਸਾਹਮਣੇ ਇੱਕ ਗੁਨਾਹਗਾਰ ਨੂੰ ਪੇਸ਼ ਕਰਨਾ, ਉੱਥੇ ਪਾਣੀ ਬਿਸਲੇਰੀ ਦੀਆਂ ਬੋਤਲਾਂ ਦਾ ਮਿਲ ਰਿਹਾ, ਤੇ ਉੱਥੇ ਥਾਣਾ ਤਾਂ ਫਿਰ ਉਹਦਾ ਹੀ, ਉੱਥੇ ਕੀ ਕੁਝ ਹੁੰਦਾ ਹੋਣਾ।
ਜੀ।
ਇਹ ਕਹਿਣ ਦੀਆਂ ਗੱਲਾਂ।
ਜੇਲ੍ਹ ਦੇ ਵਿੱਚ ਉਹਨੂੰ ਕੋਈ ਸਜ਼ਾ ਨਹੀਂ ਮਿਲਣੀ। ਜੇਲ੍ਹ ਦੇ ਵਿੱਚ ਉੱਥੇ ਡੀਡੈਕਸ਼ਨ ਹੋਊਗਾ, ਜਿੱਥੇ ਚੰਗੇ ਵੀਆਈਪੀ ਬੰਦਿਆਂ ਨੂੰ ਰੱਖਿਆ ਜਾਂਦਾ ਤਾਂ ਕਿ ਉਹਨੂੰ ਕੋਈ ਹਾਨੀ ਨਾ ਪਹੁੰਚਾ ਸਕੇ। ਪੂਰੀ ਕਦਰ ਕਰਦੇ ਆ ਜੇਲ੍ਹ ਵਾਲੇ, ਉਹਨਾਂ ਦਾ ਫਰਜ਼ ਆ ਚਲੋ ਪੁਲਿਸ ਵਾਲਿਆਂ ਦਾ। ਉੱਥੇ ਇਹਨੂੰ ਉਹ ਮਿਲ ਜਾਣੀ, ਉੱਥੇ ਇਹਨੂੰ ਬੈਠਕ ਵੀ ਅਲੱਗ ਮਿਲ ਜਾਣੀ ਆ। ਸਾਰਾ ਕੁਝ ਸਿਸਟਮ, ਬੀਬੀ ਮਰਜ਼ੀ ਨਾਲ ਤੁਰਿਆ ਕਰੂਗੀ, ਮਰਜ਼ੀ ਨਾਲ ਘੁੰਮਿਆ ਕਰੂਗੀ। ਤੇ ਇਹ ਗੱਲਾਂ ਛੱਡ ਦੋ। ਹੁਣ ਭਗਵੰਤ ਮਾਨ ਡਰਿਆ ਬੈਠਾ, ਠੰਡ ਤਾਂ ਹੈ ਨਹੀਂਗੀ, ਏਸੀ ਚੱਲੀ ਜਾਂਦਾ ਹੋਣਾ, ਰਜਾਈ ਲਈ ਬੈਠਾ ਹੋਣਾ ਤੇ ਕਰੀ ਜਾਂਦਾ ਹਾਏ ਹਾਏ ਕਾਰਵਾਈ ਕਿਵੇਂ ਕਰਾਵਾਂ, ਹਾਏ ਹਾਏ ਕਿਵੇਂ ਕਰਾਵਾਂ ਕਾਰਵਾਈ। ਅੱਗੋਂ ਗੁਰਪ੍ਰੀਤ ਡਾਕਟਰ ਪੁੱਛਦੇ ਨੇ, ਮਾਨ ਸਾਹਿਬ ਤੁਹਾਨੂੰ ਹੋਇਆ ਕੀ ਆ? ਕਹਿੰਦਾ ਮੈਂ ਤੈਨੂੰ ਦੱਸਾਂ ਕਿਵੇਂ ਹੋਇਆ ਕੀ ਆ। ਉਧਰੋਂ ਬੀਬੀ ਕਾਂਸਟੇਬਲ ਫੜੀ ਗਈ, ਵੱਡੇ ਅਫਸਰਾਂ ਦਾ ਨਾਂ ਆ ਗਿਆ, ਤੇ ਜੇ ਵੱਡੇ ਅਫਸਰਾਂ ਤੇ ਕਾਰਵਾਈ ਕੀਤੀ, ਕੀ ਪਤਾ ਕਿਸੇ ਐਮਐਲਏ ਦਾ ਨਾਂ ਆ ਜੇ, ਕੀ ਪਤਾ ਕਿਸੇ ਮੰਤਰੀ ਦਾ ਨਾਂ ਆ ਜੇ। ਇਹ ਪੀਲਾ ਪੰਜਾ ਇੱਥੇ ਹੀ ਰੋਕ ਦੋ। ਤੇ ਪੀਲਾ ਪੰਜਾ ਆ ਕੱਲ ਪਰਸੋਂ ਦੀ ਗੱਲ ਆ, ਝੋਪੜੀਆਂ ਵਾਲਿਆਂ ਤੇ ਚੱਲਿਆ, ਕੋਠੀਆਂ ਵਾਲਿਆਂ ਤੋਂ ਡਰਦਾ ਭਗਵੰਤ ਮਾਨ, ਉਹ ਤਾਂ ਇਹਨੂੰ ਥਾਪੀਆਂ ਮਾਰਦੇ ਵੀ ਆਹ ਕੀ ਕਰਦਾ ਤੂੰ, ਕੀ ਨਹੀਂ ਕਰਦਾ। ਇਹ ਵਿਕਰਮਜੀਤ ਮਜੀਠੀਏ ਨੂੰ ਕਹਿੰਦੇ ਹੁੰਦੇ ਸੀ ਚਿੱਟਾ ਵਿਕਾਉਂਦਾ, ਤੇ ਅੱਜ ਫਿਰ ਤੁਹਾਡੀ ਪੁਲਿਸ ਤੋਂ ਕੋਲੋਂ ਬਰਾਮਦ ਹੋ ਰਿਹਾ, ਤੇ ਫਿਰ ਇਹਦਾ ਮਤਲਬ ਕੀ? ਮੈਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਨਹੀਂ ਆਂਹਦਾ, ਬਹੁਤ ਚੰਗੇ ਬੈਠੇ ਆ, ਸਲੂਟ ਉਹਨਾਂ ਚੰਗੇ ਪੁਲਿਸ ਅਫਸਰਾਂ ਨੂੰ, ਪਰ ਮਾੜਿਆਂ ਕਰਕੇ ਚੰਗੇ ਵਿਚਾਰੇ ਮਿੱਟੀ 'ਚ ਰੁਲੇ ਪਏ ਆ, ਉਹਨਾਂ ਦਾ ਵੱਸ ਨਹੀਂ ਚੱਲਦਾ। ਹੁਣ ਉਹਨਾਂ ਦੀ ਇਨਕੁਆਰੀ ਨਹੀਂ ਹੋਈ, ਕੋਠੀ ਢਾਹ ਦੋ, ਕੋਠੀ ਢਾਹ ਦੋ। ਕੋਠੀ ਤਾਂ ਯਾਰ ਬਾਅਦ ਚ ਢਹਿ ਜੂ, ਪਹਿਲੇ ਇਨਕੁਆਰੀ ਤਾਂ ਕਰੋ। 7 ਦਿਨ ਰੋਈ ਗਏ, ਰਿਮਾਂਡ ਲਈ ਗਏ। ਕਹਿੰਦੇ 2 ਖਨੀ ਅਪ੍ਰੈਲ ਨੂੰ ਫੜੀ ਸੀ ਬੀਬੀ, 2 ਅਪ੍ਰੈਲ ਤੋਂ ਅੱਜ ਕਿੰਨੀ ਜਿਹੜਾ ਕਹਿ ਲਓ 10 ਤਰੀਕ ਹੋ ਗਈ ਆ, ਹਲੇ ਤੱਕ ਵੀ ਆਪਣੇ ਕੋਲ ਨਾਂ ਨਹੀਂ ਆਇਆ। ਤੇ ਬਸ ਗਵੱਈਆਂ ਨੇ ਗਾਣੇ ਲਿਖਤੇ, ਕਾਲੀ ਥਾਰ ਵਿੱਚ ਨਾਰ ਬੈਠੀ ਤੇ ਆਹ ਬੈਠੀ ਤੇ ਉਹ ਬੈਠੀ, ਚਿੱਟਾ ਉਹ ਰੱਖਦੀ ਆ, ਐਂ ਕਰਦੀ ਆ।
ਤੁਹਾਡੇ ਕਹਿਣ ਦਾ ਮਤਲਬ ਕਾਲੀ ਥਾਰ ਵਾਲੀ ਨੂੰ ਬਚਾਇਆ ਜਾ ਰਿਹਾ?
ਬਾਈ ਜੀ ਬਚਾਇਆ ਜਾ ਰਿਹਾ, ਬਚ ਗਈ ਉਹ। ਮਸਲਾ ਠੰਡਾ ਹੋਣ ਦੀ ਦੇਰ ਆ, ਇਹ ਨਹੀਂ ਪਤਾ ਕੀ ਕਰਨਾ ਇਹਨਾਂ ਨੇ, ਕੀ ਨਹੀਂ ਕਰਨਾ। ਉਹ ਇੱਕ ਮੋਹਰਾ ਸੀ, ਮੋਹਰਾ ਇਹ ਅੱਜ ਨਹੀਂ, ਸ਼ਤਰੰਜ ਦੇ ਵਿੱਚ ਮੋਹਰਿਆਂ ਨੂੰ ਮਾਰਿਆ ਜਾਂਦਾ, ਤਾਂ ਇਹ ਮੋਹਰੇ ਨੂੰ ਵੀ ਮਾਰਤਾ, ਪਾਸੇ ਕਰਤਾ, ਪਰ ਇਹ ਮੋਹਰੇ ਨੂੰ ਬਚਾਉਣ ਵਾਲੇ ਪਿੱਛੇ ਤਿਰਛੇ ਵੀ ਖੜੇ ਆ, ਇਹ ਮੋਹਰੇ ਨੂੰ ਬਚਾਉਣ ਵਾਸਤੇ ਹਾਥੀ ਵੀ ਖੜੇ ਆ, ਇਸ ਮੋਹਰੇ ਨੂੰ ਬਚਾਉਣ ਵਾਸਤੇ ਘੋੜਾ ਢਾਈਆ ਵੀ ਖੜਾ। ਸ਼ਤਰੰਜ ਦੀ ਗੱਲ ਕਰ ਰਿਹਾ ਮੈਂ ਇਸ ਮੋਹਰੇ ਨੂੰ ਬਚਾਉਣ ਵਾਸਤੇ ਜਿਹੜਾ ਹੁੰਦਾ ਨਾ ਵਿੱਚ, ਜਿਹਨੂੰ ਰਾਣੀ ਕਹਿ ਦਿੰਦੇ ਆ, ਹੁੰਦਾ ਵਜ਼ੀਰ ਆ, ਜਿਹਦੇ ਕੋਲ ਸਾਰਿਆਂ ਦੀ ਪਾਵਰ ਹੁੰਦੀ ਆ, ਰਾਜੇ ਦੀ ਪਾਵਰ ਵੀ ਹੁੰਦੀ ਆ, ਉਹ ਵੀ ਖੜਾ।
ਜੀ।
ਤੇ ਜਿਹਦੇ ਪਿੱਛੇ ਤਿਰਛੇ ਹਾਥੀ ਖੜੇ ਹੋਣ, ਉਹਨੂੰ ਕੌਣ ਮਾਰ ਸਕਦਾ?
ਜੀ।
ਹਾਥੀ ਕੁਚਲਣ ਵਾਲੇ ਕੌਣ? ਸਰਕਾਰ ਆ, ਉਹ ਵੀ ਕੋ ਨਾਲ ਆ। ਜਿਹਦੇ ਕੋਲ ਸਾਰੀ ਪਾਵਰ ਆ, ਉਹ ਪ੍ਰਸ਼ਾਸਨ ਆ, ਉਹ ਵੀ ਫਿਰ ਨਾਲ ਖੜਾ। ਤੇ ਫਿਰ ਕੀ ਹੋਣਾ ਉਹਨਾਂ ਦੇ ਪੱਲੇ? ਕੋਠੀ ਢਾਉਣ ਵਾਸਤੇ ਨਹੀਂ ਪੀਲਾ ਪੰਜਾ, ਕੋਠਾ ਢਾਉਣ ਵਾਸਤੇ ਆ, ਉਹ ਵੀ ਟੁੱਟਿਆ ਫੁੱਟਿਆ। ਮੈਨੂੰ ਤਾਂ ਸ਼ੱਕ ਇਹ ਆ, ਅੱਜ ਦੀ ਯਾਦ ਰੱਖ ਲਓ, ਚਲੋ ਮੇਰੀਆਂ ਗੱਡੀਆਂ ਮੈਂ ਕਹਿੰਦਾ ਵੀ ਇੰਨੀਆਂ ਹੈ ਨਹੀਂ, ਇੰਨਾ ਕੋਈ ਤੇਲ ਹੈ ਨਹੀਂ ਆਪਣੇ ਕੋਲ, ਜਿਹੜਾ ਜਾ ਕੇ ਪਤਾ ਕਰ ਲਈਏ, ਨਹੀਂ ਤਾਂ ਪਤਾ ਕਰਦੇ ਵੀ ਉਹ ਜਿਹੜੇ ਘਰ ਢੱਠੇ ਆ, ਉਹ ਘਰ ਢਹੇ ਕਿਹੜੇ ਆ। ਮੈਨੂੰ ਸ਼ੱਕ ਇਹ ਆ ਵੀ ਜਿਹੜੀ ਪੰਚਾਇਤੀ ਜ਼ਮੀਨਾਂ ਚ ਆਉਂਦੇ ਹੋਣੇ ਆ, ਕੋਈ ਪੰਚਾਇਤੀ ਥਾਂ 'ਚ ਕੰਧ ਆਉਂਦੀ ਹੋਣੀ, ਉਹੀ ਢਾਉਂਦੇ ਹੋਣੇ ਆ। ਇਹ ਗੱਲ ਯਾਦ ਰੱਖ ਲਓ ਜੇ, ਘਰ ਨਹੀਂ ਕਿਸੇ ਦੇ ਇਹਨਾਂ ਨੇ ਢਾਇਆ ਹੋਣਾ। ਤਾਂ ਉਹ ਬੀਬੀ ਨੂੰ ਬਚਾਇਆ ਨਹੀਂ ਜਾ ਰਿਹਾ, ਬੀਬੀ ਬਚ ਗਈ ਆ। ਤੇ ਭਗਵੰਤ ਮਾਨ, ਸਭ ਤੋਂ ਵੱਡੀ ਗੱਲ ਤੇ ਆ, ਕਾਸ਼ ਕਿਤੇ ਅਮਨ ਅਰੋੜਾ ਦਾ ਮੂੰਹ ਨਾ ਪੱਕਿਆ ਹੁੰਦਾ, ਮੂੰਹ 'ਚ ਛਾਲੇ ਨਾ ਹੁੰਦੇ, ਤਾਂ ਹੋ ਸਕਦਾ ਅਮਨ ਅਰੋੜਾ ਵੀ ਬੋਲਦਾ ਬੀਬੀ ਥਾਰ ਵਾਲੇ ਮਾਮਲੇ ਤੇ, ਕਿਉਂਕਿ ਇਹਨਾਂ ਨੇ ਜੰਗ ਛੇੜੀ ਸੀ ਨਾ ਨਸ਼ਿਆਂ ਦੇ ਵਿਰੁੱਧ। ਤਾਂ ਮੈਨੂੰ ਇੰਜ ਜਾਪਦਾ ਜੇਕਰ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਚੱਲੀ ਆ, ਇਹਨਾਂ ਦੇ ਹਥਿਆਰ ਨਾ ਮੁੱਕੇ ਹੁੰਦੇ, ਗੋਲੀਆਂ ਨਾ ਮੁੱਕੀਆਂ ਹੁੰਦੀਆਂ, ਪੀਲੇ ਪੰਜੇ ਨੂੰ ਜੇ ਕਹਿ ਲਓ ਗਠੀਆਵਾ ਨਾ ਹੋਈ ਹੁੰਦੀ ਪੀਲੇ ਪੰਜੇ ਨੂੰ, ਤਾਂ ਹੋ ਸਕਦਾ ਆਪਣਾ ਵਿੱਤ ਮੰਤਰੀ ਵੀ ਬੋਲਦਾ, ਖਜ਼ਾਨਾ ਮੰਤਰੀ ਹਰਪਾਲ ਚੀਮਾ। ਤਾਂ ਇਹ ਉਹ ਮਜਬੂਰ ਆ ਵਿਚਾਰੇ, ਭਗਵੰਤ ਮਾਨ ਡਰਿਆ ਬੈਠਾ, ਕਮਰੇ 'ਚ ਲੁਕਿਆ ਬੈਠਾ, ਪੀਲਾ ਪੰਜਾ ਕੋਠੀਆਂ ਤੇ ਵੀ ਚੱਲੂ, ਤਾਂ ਚਲਾ ਫਿਰ, ਤੈਨੂੰ ਰੋਕਿਆ ਕਿਹਨੇ ਆ? ਤੂੰ ਇਜਾਜ਼ਤ ਕਿਹਦੀ ਮੰਗੀ ਜਾਂਦਾ? ਜਿਨ੍ਹਾਂ ਦੇ ਅੱਗੇ ਘਾਟਾ ਆਏ ਉਹਨਾਂ ਇਜਾਜ਼ਤ ਲਈ ਤੂੰ ਅੱਗੇ ਲੋਕਾਂ ਨੂੰ ਦੱਸਿਆ। ਇਹ ਐਵੇਂ ਗੱਲਾਂ ਵਾਲਾ ਹੈਗਾ, ਐਵੇਂ ਗੱਲਾਂ ਵਾਲੀ ਜੱਟੀ ਨਾ ਦੁੱਧ ਦੇਵੇ ਨਾ ਲੱਸੀ, ਇਹ ਸਿਆਣਿਆਂ ਦੀ ਕਹਾਵਤ ਬਣੀ ਸੀਗੀ, ਕੋਈ ਮੈਂ ਗਲਤ ਨਹੀਂ ਬੋਲ ਰਿਹਾ। ਤਾਂ ਇਹ ਨਸ਼ੇ ਦਾ ਜਿਹੜਾ ਮਸਲਾ ਸੀ, ਉਹ ਇਹਨਾਂ ਨੇ ਪੂਰਾ ਲੋਪਾ ਪੱਕੀ ਕਰਕੇ ਨਿਬੇੜਤਾ ਤੇ ਹੋ ਸਕਦਾ ਬੀਬੀ ਨੂੰ ਅੱਜ ਜਾਂ ਕੱਲ ਜੇਲ੍ਹ ਭੇਜਤਾ ਹੋਵੇ ਜਾਂ ਭੇਜਣਗੇ। ਤਾਂ ਕੁਛ ਨਹੀਂ, ਵੱਡੇ ਅਫਸਰਾਂ ਦਾ ਨਾਂ ਨਹੀਂ ਆਇਆ, ਜਿਹੜੀ ਕਿ ਹਰ ਇੱਕ ਮੀਡੀਆ ਚੈਨਲ ਨੂੰ ਤੇ ਪੰਜਾਬ ਦੇ ਹਰ ਇੱਕ ਜਾਗਦੀ ਜ਼ਮੀਰ ਵਾਲੇ ਨੂੰ ਉਡੀਕ ਸੀ ਕਿਸੇ ਵੱਡੇ ਅਫਸਰ ਨੂੰ ਫੜਿਆ ਜਾਊ ਨਾ।